ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਹੋ ਗਿਆ ਸ਼ਾਮ ਦਾ ਟਾਈਮ, ਆਏ ਸੀ ਆਪਾਂ ਖੇਤ ਗੇੜਾ ਮਾਰਨ ਵਾਲੇ। ਅੱਜ ਹੁਣ ਬਲੀਆਂ ਹਲਾਂ ਦੀਆਂ ਚੌਆਂ ਦੀਆਂ ਬਦਲੀਆਂ ਲਿਆਂਦੀਆਂ ਸੀ ਕਮਾਣੀ ਦੀਆਂ ਪੱਕੀਆਂ। ਆਜੋ ਦਿਖਾਉਂਦੇ ਆ ਤੁਹਾਨੂੰ। ਆਹ ਦੇ ਆਪਾਂ ਆਹ ਫਾਲੀਆਂ ਪਾਤੀਆਂ, ਕਮਾਣੀ ਦੀਆਂ ਲਿਆਏ ਸੀ ਆਪਾਂ, ਨਵੀਆਂ ਕਸਤੀਆਂ, ਨਵੇਂ ਨਟ। ਦੇਖੋ ਬਾ ਕੱਲ੍ਹ ਤੋਂ ਲੱਗਾਂਗੇ ਵਾਹੁਣ, ਆਪਾਂ ਬਗੈਰ ਰੌਣੀ ਤੋਂ ਹੀ ਵਾਹੁੰਦੇ ਹੁੰਦੇ ਆ। ਕੱਲ੍ਹ ਨੂੰ ਵਾਹਾਂਗੇ ਬਸ ਸਾਜਰੇ ਤੋਂ। ਇਹ ਕਮਾਣੀ ਦੀਆਂ ਊਂ ਵੀ ਲਿਆਂਦੀਆਂ ਫਾਲੀਆਂ ਇਹ, ਤੇ ਜਿਹੜੀਆਂ ਲਾਹੀਆਂ ਉਹਨਾਂ ਦੇ ਵੀ ਮੂੰਹ ਚੰਗੇ ਆ, ਉਹ ਇਹ ਵੀ ਲਾ ਦਾਂਗੇ ਕੱਦੂ ਮੌਕੇ, ਉਹੀ ਲਾ ਲਾਂਗੇ, ਹਜੇ ਉਹਨਾਂ ਦੇ ਵਾਹਵਾ ਮੂੰਹ ਆ। ਆਹ ਦੇ ਜਿਹੜੀਆਂ ਲਾਹੀਆਂ ਦੇ ਇਹਨਾਂ ਦੇ ਵੀ ਮੂੰਹ ਚੰਗੇ ਆ, ਇਹ ਕੱਦੂ ਮੌਕੇ ਹੀ ਕੱਸ ਲਾਂਗੇ ਆਹ ਦੇ, ਕਿਉਂਕਿ ਇੱਕ ਮੂੰਹ ਆ ਤੇ ਘਸਿਆ ਹੋਇਆ, ਚੌੜਾ ਜਿਹਾ ਹੀ ਹੋਇਆ ਵਾ, ਇੱਕ ਪਾਸੇ ਦੇ ਮੂੰਹ ਵਧੀਆ ਨੇ, ਇਹੀ ਕੱਸ ਲਾਂਗੇ ਕੱਦੂ ਕਰਨ ਮੌਕੇ। ਹੁਣ ਸੁੱਕੀ ਉਹਨਾਂ ਨਾਲ ਵਾਹ ਲੈਂਦੇ ਨਵੀਆਂ ਨਾਲ। ਆਹ ਦੇਖੋ ਤੋਰੀ ਵੀ ਚੜ੍ਹ ਗਈ ਤਾਂ ਟਾਹਲੀ ਤੇ ਨੂੰ, ਦੇਖੋ ਫੁੱਲ ਚੱਕ ਆਈ, ਦੇਖੋ ਫਲ ਇਹ ਵੀ ਫੁੱਲ ਲੱਗਣ ਲੱਗ ਗਏ ਥੱਲੇ। ਉਹ ਦੇਖੋ ਤਾਂ ਚੜ੍ਹ ਗਈ ਤਾਂ, ਦੇਖੋ ਉਹ ਇੱਕ ਤੋਰੀ ਵੀ ਬਣੀ ਪਈ ਆ, ਤੋੜਨ ਵਾਲੀ ਆ। ਮੂੰਗੀ ਨੂੰ ਵੀ ਆਪਣੀ ਨੂੰ ਪਾਣੀ ਕੰਪਲੀਟ ਹੋ ਗਿਆ, ਦੂਜਾ ਪਾਣੀ ਲੱਗ ਗਿਆ ਇਹਨੂੰ। ਤੇ ਬਸ ਦੇਖੋ ਹੁਣ ਪਾਣੀ ਦੇਖਦੇ ਆ ਵੀ ਇੱਕ ਜੇ ਹੁਣ ਕਹਿੰਦੇ ਵਿੱਚ ਹੀ ਮੀਂਹ ਆ ਦੱਸਦੇ ਆ। ਫਲ ਬਹੁਤ ਸੋਹਣਾ ਚੱਕਿਆ, ਦੇਖੋ ਗੁੱਛਿਆਂ ਵਾਲਾ ਸਾਰੀ ਨੂੰ ਹੀ, ਤੇ ਉੱਤੇ ਕੋਰ ਹੋਰ ਨਵਾਂ ਚੱਕਦਾ ਆਉਂਦਾ ਫਲ, ਜਾਣੀ ਕਿ ਦੋ ਦੋ ਫਲ ਚੱਕ ਆਈ, ਤੀਜਾ ਫਲ ਵੀ ਚੱਕਦੀ ਆਉਂਦੀ ਆ। ਬਹੁਤ ਸੋਹਣਾ ਫਲ ਚੱਕਿਆ ਹੋਇਆ ਦੇਖੋ, ਐ ਫਲੀਆਂ ਪੂਰੀਆਂ ਵਧੀਆ ਨੇ। ਦੇਖੋ ਮੈਂ ਤੁਹਾਨੂੰ ਨੇੜਿਓਂ ਦਿਖਾਵਾਂ। ਇੱਧਰ ਸਬਜ਼ੀ ਨੂੰ ਪਾਣੀ ਗਿੱਲਾ, ਦੇਖੋ ਬਹੁਤ ਸੋਹਣਾ ਫਲ ਚੱਕਿਆ ਹੋਇਆ, ਦੇਖੋ ਗੁੱਛੇਦਾਰ ਫਲ ਆ। ਇਹ ਹੈਗੀ ਆ ਸੱਠ ਇੱਕੀ ਵੈਰਾਈਟੀ ਨਵੀਂ। ਦੇਖੋ ਜੇ ਪਾਣੀ ਹੋਰ ਲਾਉਣਾ ਪਊ ਤਾਂ ਲਾ ਦਾਂਗੇ, ਤੀਜਾ ਨਹੀਂ। ਬਸ ਅੱਜ ਹੋ ਗਈ ਤਰੀਕ ਵੀਹ ਤਰੀਕ। ਆਹ ਆਪਣੀ ਸਬਜ਼ੀ ਆ ਗੁੜਤੀ ਸੀ, ਆਹ ਮਿਰਚਾਂ ਨੇ ਸਾਰੀਆਂ, ਗੇਤੇ ਪਛੇਤੇ ਬੂਟੇ ਆ, ਬਹੁਤ ਸੋਹਣੀਆਂ ਮਿਰਚਾਂ ਗੇਤਿਆਂ ਨੂੰ ਤਾਂ ਐਂ ਫੁੱਲ ਭਰੀਆਂ ਹੋਈਆਂ। ਦੇਖੋ ਗੇਤੇ ਬੂਟੇ ਆ ਇਹ ਲੈਣ ਚ ਇੱਕ ਚ, ਆਹ ਪਛੇਤੀਆਂ ਚਾਰ ਲੈਣਾ ਐਂ ਵਿੱਚ ਪਛੇਤੀਆਂ ਨੂੰ ਵੀ ਬਹੁਤ ਸੋਹਣੀਆਂ ਲੱਗੀਆਂ ਹੋਈਆਂ। ਆਹ ਸ਼ਿਮਲਾ ਮਿਰਚ ਆ, ਉਹ ਚੌਲੇ ਫਲੀਆਂ ਨੇ। ਆਹ ਗਵਾਰਾ ਆ ਗਿਆ, ਕਿਉਂਕਿ ਗਵਾਰਾ ਮਾਰੂ ਹੀ ਰੱਖਣਾ ਪੈਂਦਾ। ਤੇ ਇੱਧਰ ਫੇਰ ਆ ਦੋ ਲਾਈਨਾਂ 'ਚ ਮਿਰਚਾਂ ਜੀਆਂ ਹੀ ਆ। ਆਹ ਹਾਂਜੀ, ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।